ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਮਿਆਨ। ਬਾਮਿਆਨ ਦੇ ਵਿੱਚ ਜਿਹੜੇ ਬੁੱਧਾ ਦੇ ਬਣੇ ਹੋਏ ਸਟੈਚੂ ਨੇ, ਉਹ ਬਹੁਤ ਹੀ ਇੱਥੇ ਮਸ਼ਹੂਰ ਨੇ। ਤੇ ਇਹ ਸਟੈਚੂ ਸੀ ਜਿਹੜੇ ਦੋ ਹਜ਼ਾਰ ਇੱਕ ਦੋ ਦੇ ਵਿੱਚ ਤਾਲਿਬਾਨ ਨੇ ਤੋੜ ਦਿੱਤੇ ਸੀ। ਕਿਹਾ ਜਾਂਦਾ ਹੈ ਕਿ ਇੱਥੇ ਪਿੱਛੇ ਜਿਹੜੀਆਂ ਤੁਸੀਂ ਕੇਵਸ ਦੇਖ ਰਹੇ ਹੋ, ਇਹ ਦਸਵੀਂ ਸ਼ਤਾਬਦੀ ਦੇ ਵਿੱਚ ਇੱਥੇ ਪੂਰਾ ਗੜ੍ਹ ਹੋਇਆ ਕਰਦਾ ਸੀ ਕਦੇ ਬੁੱਧ ਧਰਮ ਦਾ, ਤੇ ਛੇਵੀਂ ਸੱਤਵੀਂ ਸ਼ਤਾਬਦੀ ਦੇ ਵਿੱਚ ਇਹ ਬਣੀਆਂ ਹੋਈਆਂ ਨੇ। ਤਕਰੀਬਨ ਇਹ ਪੰਦਰਾਂ ਸੌ ਸਾਲ ਤੋਂ ਵੱਧ ਪੁਰਾਣੀਆਂ ਨੇ। ਪੰਦਰਾਂ ਸੌ ਤੋਂ ਦੋ ਹਜ਼ਾਰ ਸਾਲ ਪੁਰਾਣੀ ਜਗ੍ਹਾ ਆਪਾਂ ਦੇਖਣ ਆਏ ਹਾਂ, ਜਿਹੜੀ ਪਿੱਛੇ ਤੁਸੀਂ ਦੇਖ ਰਹੇ ਹੋ। ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ ਅਸੀਂ। ਇੱਥੇ ਕੁਛ ਮਾਹੌਲ ਇਹੋ ਜਿਹਾ ਵੀ ਜਿਹੜੇ ਪੁਰਾਣੇ ਘਰ ਨੇ, ਪੁਰਾਣੀਆਂ ਦੁਕਾਨਾਂ ਸੀ ਇੱਥੇ, ਉਹ ਸਭ ਢਹਿ ਢੇਰੀ ਹੋ ਚੁੱਕੀਆਂ ਨੇ। ਤੇ ਲੋਕ ਇੱਥੇ ਇਹਦੇ ਅੱਗੇ ਖੇਤੀ ਕਰ ਰਹੇ ਨੇ, ਆਲੂ ਬੀਜ ਰਹੇ ਨੇ। ਤੇ ਕੁਛ ਬੱਚੇ ਨੇ ਜਿਹੜੇ ਉਹ ਵੀ ਸਾਡਾ ਪਿੱਛਾ ਕਰ ਰਹੇ ਨੇ ਵੀ ਸਾਨੂੰ ਪੈਸੇ ਦਿਓ। ਇੱਥੇ ਰਾਤ ਤਾਜ਼ੀ ਬਾਰਿਸ਼ ਹੋ ਕੇ ਹਟੀ ਹੈ। ਦੇਖੋ ਤੁਸੀਂ ਪੂਰਾ ਜਿਹੜਾ ਇੱਥੋਂ ਦਾ ਮਾਹੌਲ ਹੈ, ਉਹ ਇੱਕ ਇਸ ਤਰ੍ਹਾਂ ਹੀ ਲੱਗ ਰਿਹਾ ਜਿਵੇਂ ਆਪਣੇ ਲੇਹ ਲਦਾਖ ਦਾ ਜਿਹੋ ਜਿਹਾ ਐਟਮੋਸਫੇਅਰ ਹੁੰਦਾ ਉਹ ਜਿਹਾ। ਤੇ ਠੰਡ ਵੀ ਹੈ ਤੇ ਤਿੱਖੀ ਧੁੱਪ ਵੀ ਹੈ। ਇਹ ਸਾਹਮਣੇ ਹੈ ਜੀ ਉਹ ਜਗ੍ਹਾ ਜਿੱਥੇ ਆਪਾਂ ਚੱਲਾਂਗੇ ਅੱਗੇ ਜਾ ਕੇ। ਜੰਗ ਨੇ ਇੱਥੇ ਜਿਹੜੇ ਹਾਲਾਤ ਨੇ ਦੇਖੋ ਤੁਸੀਂ ਕਿਹੋ ਜਿਹੇ ਪੈਦਾ ਕਰਤੇ। ਇੱਥੇ ਦੇ ਬੱਚੇ ਨੇ ਜਿਹੜੇ ਇਹ ਆਮ ਹੀ ਖੇਡਦੇ ਦੇਖੇ ਜਾ ਸਕਦੇ ਨੇ। ਵੈਸੇ ਸਕੂਲਾਂ ਦੇ ਵਿੱਚ ਇੱਥੇ ਸ਼ੁੱਕਰਵਾਰ ਨੂੰ ਛੁੱਟੀ ਹੁੰਦੀ ਹੈ, ਇਹ ਸੰਡੇ ਨੂੰ ਵੀ ਇੱਥੇ ਸਕੂਲ ਵਾਲੇ ਦਿਨ ਖੇਡਦੇ ਫਿਰ ਰਹੇ ਨੇ। ਤੇ ਟੈਂਕ ਇਹਨਾਂ ਨੇ ਜਗ੍ਹਾ ਜਗ੍ਹਾ ਲਿਆ ਕੇ ਰੱਖੇ ਹੋਏ ਨੇ, ਜਿਹੜੇ ਸੋਵੀਅਤ ਯੂਨੀਅਨ ਦੇ ਸੀਗੇ ਜਾਂ ਫਿਰ ਅਮਰੀਕਾ ਦੇ ਨੇ। ਇਹ ਤਾਂ ਸੋਵੀਅਤ ਯੂਨੀਅਨ ਦਾ ਕੋਈ ਟੈਂਕ ਲੱਗ ਰਿਹਾ। ਤੇ ਇਹਦੇ ਉੱਪਰ ਅੱਜ ਕੱਲ੍ਹ ਬੱਚੇ ਖੇਡਦੇ ਨੇ ਇੱਥੇ। ਇਹ ਦੇਖੋ ਜੀ, ਇਸ ਤਰ੍ਹਾਂ ਕੁਛ ਇੱਥੋਂ ਦਾ ਮਾਹੌਲ ਹੈ। ਤੇ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਇਹ ਗੁਫਾਵਾਂ ਨੇ ਜਿਨ੍ਹਾਂ ਦੇ ਵਿੱਚ ਕਦੇ ਬੋਧੀ ਰਹਿੰਦੇ ਸੀਗੇ। ਤੇ ਬੋਧੀਆਂ ਦਾ ਇਹ ਪੱਛਮ ਦੇ ਵਿੱਚ ਕਹਿੰਦੇ ਗੜ੍ਹ ਮੰਨਿਆ ਜਾਂਦਾ ਸੀ ਸੱਤਵੀਂ ਸ਼ਤਾਬਦੀ ਤੋਂ ਲੈ ਕੇ ਦਸਵੀਂ ਸ਼ਤਾਬਦੀ ਤੱਕ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਅਸੀਂ। ਇਹ ਹੈ ਅਫਗਾਨਿਸਤਾਨ ਦਾ ਬਾਮਿਆਨ, ਤੇ ਬਾਮਿਆਨ ਦੇ ਵਿੱਚ ਅਸੀਂ ਘੁੰਮ ਰਹੇ ਹਾਂ। ਅਫਗਾਨਿਸਤਾਨ ਦਾ ਟੂਰ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਇਹ ਦੇਖੇ ਜਾਣ ਵਾਲੀ ਸਭ ਤੋਂ ਵੱਧ ਟੂਰਿਸਟ ਅਟਰੈਕਸ਼ਨ ਜਗ੍ਹਾ ਹੈ ਤੇ ਇੱਥੇ ਸਭ ਤੋਂ ਵੱਧ ਟੂਰਿਸਟ ਆਉਂਦੇ ਨੇ ਕਹਿੰਦੇ। ਅਸੀਂ ਪਿਛਲੇ ਦੋ ਦਿਨਾਂ ਤੋਂ ਇੱਥੇ ਨੋਟਿਸ ਕਰ ਰਹੇ ਹਾਂ, ਜਿਹੜੀਆਂ ਇੱਥੋਂ ਦੀਆਂ ਔਰਤਾਂ ਨੇ ਉਹ ਪਰਦਾ ਬਹੁਤ ਘੱਟ ਕਰ ਰਹੀਆਂ ਨੇ, ਬੁਰਕੇ ਤਾਂ ਪਾ ਕੇ ਰੱਖਦੀਆਂ ਨੇ। ਇਹ ਦੇਖੋ, ਇਹ ਵੀ ਕੁਝ ਔਰਤਾਂ ਫਿਰ ਰਹੀਆਂ ਨੇ। ਤੇ ਇੱਥੇ ਜਿਹੜਾ ਪਰਦਾ ਪ੍ਰਥਾ ਥੋੜ੍ਹੀ ਜਿਹੀ ਘੱਟ ਹੈ। ਤੇ ਔਰਤਾਂ ਸਾਨੂੰ ਕਈ ਜਗ੍ਹਾ ਬੁਲਾ ਕੇ ਵੀ ਗਈਆਂ ਨੇ ਵੀ ਕਿੱਥੋਂ ਤੁਸੀਂ। ਇੱਥੇ ਔਰਤਾਂ ਦੀ ਸਥਿਤੀ ਹੈ ਜਿਹੜੀ ਕਾਬਲ ਦੇ ਨਾਲੋਂ ਥੋੜ੍ਹੀ ਜਿਹੀ ਵੱਖਰੀ ਹੈ।
ਇਹ ਜਿਹੜੀ ਜਗ੍ਹਾ ਬਣੀ ਹੋਈ ਹੈ, ਇਹਦੇ ਅੱਗੇ ਆਉਂਦੀ ਹੈ ਬਹੁਤ ਵੱਡਾ ਨਾਲਾ ਲੰਘ ਰਿਹਾ ਹੈ। ਇੱਥੇ ਪਾਣੀ ਦਾ ਪ੍ਰਬੰਧ ਹੈ ਜਿਹੜਾ ਉਹ ਕਾਫੀ ਹੈ। ਸਮੁੰਦਰ ਤਲ ਤੋਂ ਇਹ ਅੱਠ ਹਜ਼ਾਰ ਛੇ ਸੌ ਫੁੱਟ ਦੀ ਉਚਾਈ 'ਤੇ ਹੈ ਅਤੇ ਇੱਥੇ ਜਿਹੜੀ ਖੇਤੀ ਹੈ ਉਹ ਵੀ ਹੋ ਰਹੀ ਹੈ ਅਤੇ ਜਗ੍ਹਾ ਜਗ੍ਹਾ ਲੋਕਾਂ ਨੇ ਆਲੂ ਬੀਜੇ ਗਏ ਨੇ, ਫਸਲਾਂ ਬੀਜੀਆਂ ਨੇ, ਕਣਕਾਂ ਹਾਲੇ ਛੋਟੀਆਂ ਛੋਟੀਆਂ ਖੜ੍ਹੀਆਂ ਨੇ। ਅਤੇ ਠੰਡ ਦਾ ਮਾਹੌਲ ਇੱਥੇ ਇਹ ਹੈ ਵੀ ਹੁਣ ਜਿਹੜਾ ਟੈਂਪਰੇਚਰ ਹੈ ਇੱਥੇ ਅੱਠ ਤੋਂ ਨੌ ਡਿਗਰੀ ਹੈ। ਕੱਲ੍ਹ ਮੀਂਹ ਪੈ ਕੇ ਹਟਿਆ, ਪੰਦਰਾਂ ਸੋਲਾਂ ਜ਼ਿਆਦਾ ਤੋਂ ਜ਼ਿਆਦਾ ਜਾਂਦਾ ਅਤੇ ਮਈ ਦਾ ਦੂਜਾ ਹਫ਼ਤਾ ਚੱਲ ਰਿਹਾ ਹੁਣ ਅਤੇ ਠੰਡ ਵਾਲਾ ਮਾਹੌਲ ਆ ਪੂਰਾ ਅਫਗਾਨਿਸਤਾਨ ਦੇ ਵਿੱਚ। ਮੈਨੂੰ ਇਹ ਲੱਗਦਾ ਵੀ ਠੰਡੇ ਇਲਾਕਿਆਂ 'ਚੋਂ ਇੱਕ ਹੈ ਇਹ। ਲਓ ਜੀ, ਤਾਲਿਬਾਨ ਵਾਲੇ ਭਾਈ ਨੇ ਸਾਨੂੰ ਗੇਟ ਖੋਲ੍ਹਤਾ, ਟਿਕਟ ਦਿਖਾਤੀ ਅਸੀਂ। ਇੱਥੇ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ। ਇਹ ਮੈਨੂੰ ਐਂ ਲੱਗਦਾ ਵੀ ਇੱਥੇ ਦੁਬਾਰਾ ਬਿਲਡ ਅਪ ਕੀਤੀ ਜਾ ਰਹੀ ਹੈ। ਬਹੁਤ ਵੱਡਾ ਯਾਰ ਹੈ ਨਾ, ਇਹ ਤਕਰੀਬਨ ਦੋ ਸੌ ਫੁੱਟ ਤੋਂ ਵੀ ਵੱਧ ਉੱਚਾ ਹੋਣਾ ਅਤੇ ਬਹੁਤ ਵੱਡੀ ਮੂਰਤੀ ਸੀ ਇਹ। ਕਹਿੰਦੇ ਸਭ ਤੋਂ ਵੱਡੀ ਮੂਰਤੀ ਜਿਹੜੀ ਮਹਾਤਮਾ ਬੁੱਧ ਜੀ ਦੀ ਇੱਥੇ ਸਥਾਪਿਤ ਸੀ ਅਤੇ ਬਹੁਤ ਵੱਡੀ ਮੂਰਤੀ ਸੀ। ਅਤੇ ਇਸਲਾਮ ਦੇ ਵਿੱਚ ਮੂਰਤੀ ਪੂਜਾ ਨੂੰ ਮਾੜਾ ਮੰਨਿਆ ਜਾਂਦਾ, ਸ਼ਾਇਦ ਇਸੇ ਕਰਕੇ ਇਹਨਾਂ ਨੇ ਇਹ ਡਿਸਟਰੋਏ ਕਰਨ ਦਾ ਮੁੱਖ ਕਾਰਨ ਰਿਹਾ ਹੋਣਾ। ਜਦੋਂ ਆਪਾਂ ਇਹ ਜਗ੍ਹਾ ਤੋਂ ਦੂਰ ਹੁੰਦੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਇਹ ਬਹੁਤ ਛੋਟੀ ਜਿਹੀ ਜਗ੍ਹਾ ਹੈ ਅਤੇ ਆਪਾਂ ਇੱਥੇ ਜਾ ਕੇ ਦੇਖਾਂਗੇ, ਪਰ ਜਦੋਂ ਇਹਦੇ ਨੇੜੇ ਆਉਂਦੇ ਹਾਂ ਫਿਰ ਇੱਥੇ ਪਤਾ ਆ ਕੇ ਪਤਾ ਲੱਗਦਾ ਵੀ ਇਹ ਬਹੁਤ ਵਿਸ਼ਾਲ ਹੈ ਅਤੇ ਬਹੁਤ ਵੱਡੀ ਮੂਰਤੀ ਸੀ ਅਤੇ ਲਗਭਗ ਮੈਨੂੰ ਐਂ ਲੱਗਦਾ ਵੀ ਦੋ ਸੌ ਫੁੱਟ ਤੋਂ ਵੱਧ ਉੱਚੀ ਹੋਣੀ ਹੈ ਇਹ। ਅਤੇ ਇਹਨੂੰ ਦੁਬਾਰੇ ਬਿਲਡ ਅਪ ਕੀਤਾ ਜਾ ਰਿਹਾ ਹੈ। ਯੂਨੈਸਕੋ ਵਰਲਡ ਹੈਰੀਟੇਜ ਬਣ ਚੁੱਕਿਆ ਇਹ ਅਤੇ ਯੂਨੈਸਕੋ ਵੱਲੋਂ ਇਹਨੂੰ ਦੁਬਾਰੇ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਸਭ ਤੋਂ ਵੱਧ ਖਤਰੇ ਵਾਲੀਆਂ ਜਗ੍ਹਾ 'ਚੋਂ ਇੱਕ ਹੈ ਇਹ, ਜਿਹੜੀ ਵਿਸ਼ਵ ਦੀ ਧਰੋਹਰ ਹੈ, ਪਰ ਇਹਨੂੰ ਖਤਰਾ ਸਭ ਤੋਂ ਵੱਧ ਹੈ। ਅਤੇ ਇਹ ਹੈ ਜੀ ਬਾਮਿਆਨ ਦੇ ਵਿੱਚ ਬੁੱਧਾ ਦੇ ਜਿਹੜੇ ਸਟੈਚੂ ਬਣੇ ਹੋਏ ਸੀ ਜਿੱਥੇ, ਜਿਹਦੀ ਦੋ ਹਜ਼ਾਰ ਇੱਕ ਦੇ ਵਿੱਚ ਬਹੁਤ ਚਰਚਾ ਹੋਈ ਹੈ ਵੀ ਇਹ ਤਾਲਿਬਾਨ ਦੇ ਦੁਆਰਾ ਢਾਹ ਦਿੱਤੇ ਗਏ ਸੀ। ਹੁਣ ਆਪਾਂ ਅੱਗੇ ਚੱਲਾਂਗੇ। ਇਹਨਾਂ ਨੇ ਲਿਖ ਕੇ ਲਾਇਆ ਇੱਥੇ ਬੋਰਡ, ਕਹਿੰਦੇ ਇਹ ਡੇਂਜਰ ਹੈ ਇੱਥੇ ਕੰਮ, ਹੈਲਮਟ ਪਾ ਕੇ ਜਾਓ ਕਹਿੰਦੇ, ਪਰ ਹੈਲਮਟ ਹੁਲਮਟ ਇੱਥੇ ਰੱਖੇ ਤਾਂ ਹੋਏ ਨਹੀਂ ਕਿਸੇ ਦੇ। ਚਲੋ ਦੇਖਦੇ ਹਾਂ ਅੱਗੇ ਜਾ ਕੇ ਹਨਾ। ਪੱਥਰ ਕਹਿੰਦੇ ਸਿਰ 'ਚ ਆ ਸਕਦਾ ਤੁਹਾਡੇ ਕੋਈ ਵੀ, ਤੇ ਖਤਰੇ ਵਾਲੇ ਕੰਮ 'ਚ ਹੀ ਫਿਰਦੇ ਹਾਂ ਵੈਸੇ ਅਸੀਂ। ਮੂਰਤੀ ਦੇ ਨੇੜੇ ਜਿਹੜੀਆਂ ਛੋਟੇ ਛੋਟੇ ਜਗ੍ਹਾ ਬਣੀਆਂ ਹੋਈਆਂ ਨੇ, ਸ਼ਾਇਦ ਇਹ ਉਸ ਟਾਈਮ ਦੇ ਵਿੱਚ ਇੱਥੇ ਘਰ ਹੁੰਦੇ ਹੋਣਗੇ ਬੋਧੀ ਮੌਂਕ ਦੇ ਜਾਂ ਮੰਦਰ ਨੇ ਇਹ। ਅੰਦਰ ਵੀ ਇਹਦੇ ਜਾਇਆ ਜਾ ਸਕਦਾ, ਦੇਖੋ ਕਿੱਥੋਂ ਜਾਇਆ ਜਾ ਸਕਦਾ। ਇੱਥੇ ਜਿਹੜੇ ਬੰਬ ਬੰਬ ਨੇ ਚਲਾਏ ਗਏ ਨੇ, ਇਹ ਦੇਖੋ ਤੁਸੀਂ ਪੱਥਰ ਕਿਸ ਤਰ੍ਹਾਂ ਡਿੱਗੇ ਹੋਏ ਨੇ ਨੀਚੇ। ਇਹ ਬੰਬ ਚਲਾਉਣ ਦੀ ਵਜ੍ਹਾ ਨਾਲ ਹੋਇਆ ਹੋਇਆ।
ਅੰਦਰ ਇਹ ਨਹੀਂ ਹੈਗਾ ਵੀ ਸਿੱਧਾ ਹੀ ਬਣਿਆ ਹੋਇਆ, ਇਹ ਪੂਰੇ ਦਾ ਪੂਰਾ ਜਿਹੜੀ ਜਗ੍ਹਾ ਹੈ, ਇੱਥੇ ਪੱਥਰਾਂ ਨੂੰ ਤਰਾਸ਼ ਕੇ ਇਹ ਜਗ੍ਹਾ ਬਣਾਈ ਗਈ ਹੈ। ਸ਼ਾਇਦ ਇੱਥੇ ਪੂਜਾ ਦਾ ਸਥਾਨ ਹੋਣਾ ਤੇ ਪੂਜਾ ਵਗੈਰਾ ਹੁੰਦੀ ਹੋਣੀ ਹੈ ਇੱਥੇ। ਤੇ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਨਾ ਕਿੱਧਰ ਦੀ ਜਾਇਆ ਜਾਣਾ। ਸਾਡੇ ਨਾਲ ਦਾ ਪਤਾ ਨਹੀਂ ਯਾਰ ਕਿੱਧਰ ਖੋ ਗਿਆ ਬੰਦਾ, ਇੱਥੇ ਜੀ ਵੜਿਆ ਸੀ ਉਹ ਤੇ ਇੱਥੇ ਦੇਖ ਨਹੀਂ ਰਿਹਾ ਕਿਤੇ। ਇਹ ਵੀ ਸ਼ਾਇਦ ਕੋਈ ਪੂਜਾ ਵਾਲੀ ਜਗ੍ਹਾ ਹੋਣੀ ਹੈ ਇੱਥੇ। ਬਹੁਤ ਜ਼ਿਆਦਾ ਵਿਸ਼ਾਲ ਸੀ ਜਿਹੜੀ ਇਹ ਮੂਰਤੀਆਂ ਤੇ ਜਿਨ੍ਹਾਂ ਨੂੰ ਤਾਲਿਬਾਨ ਨੇ ਤਬਾਹ ਕਰਤਾ। ਲਓ ਜੀ, ਆਹ ਦੇਖੋ ਹਨਾ ਯਾਰ ਕਿੰਨਾ ਘੈਂਟ ਜਗ੍ਹਾ ਹੈਗੀ ਤੇ ਉੱਪਰ ਜਾਇਆ ਜਾ ਸਕਦਾ ਇਹਦੇ। ਇੱਥੋਂ ਕਹਿੰਦੇ ਚੜ੍ਹਨਾ ਪੈਣਾ, ਚੜ੍ਹਿਆ ਔਖਾ ਹੀ ਜਾਣਾ, ਪਰ ਆਪਾਂ ਚੜ੍ਹਨ ਦੀ ਕੋਸ਼ਿਸ਼ ਕਰਾਂਗੇ ਤੇ ਉੱਪਰ ਜਾਵਾਂਗੇ ਆਪਾਂ। ਉਹ ਬੰਦਾ ਸਾਡਾ ਪਹੁੰਚ ਚੁੱਕਿਆ ਡਰਾਈਵਰ, ਤੇ ਆਪਾਂ ਚੱਲਦੇ ਹਾਂ ਉੱਪਰ ਹਨਾ। ਕੰਮ ਤਾਂ ਇੱਥੇ ਖਤਰੇ ਵਾਲੀ ਹੈ, ਪਰ ਆਪਾਂ ਉੱਪਰ ਚੜ੍ਹਿਆ ਹੈ, ਅੱਗੇ ਚੱਲਾਂਗੇ ਹਨਾ। ਹੁਣ ਆਪਾਂ ਅੱਗੇ ਦਿਖਾਉਣਾ ਤੁਹਾਨੂੰ। ਅੱਗੇ ਦੇਖੋ ਯਾਰ ਹਨਾ, ਇਹ ਸਾਈਟ ਹੈ ਜਿਹੜੀ, ਇੱਥੋਂ ਵੀ ਇੱਕ ਜਗ੍ਹਾ ਦੇਖੋ, ਇੱਥੋਂ ਪੂਰਾ ਦਿਖਦਾ। ਤੇ ਅੱਗੇ ਚੱਲਾਂਗੇ ਆਪਾਂ, ਡਿੱਗਣ ਦਾ ਖਤਰਾ ਪਰ ਇੱਥੇ, ਪਰ ਤੁਹਾਡੇ ਲਈ ਦਿਖਾਵਾਂਗੇ ਆਪਾਂ। ਇਹ ਸਾਰੀਆਂ ਗੁਫਾਵਾਂ ਜਿਹੜੀਆਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਆਪਾਂ ਘੱਟੋ ਘੱਟ ਤੀਹ ਚਾਲੀ ਫੁੱਟ ਉੱਚੇ ਆ ਗਏ ਤੇ ਇੱਥੋਂ ਇਹੋ ਜਿਹਾ ਨਜ਼ਾਰਾ ਕੁਛ। ਇਹਦੇ ਅੱਗੇ ਦੇਖਿਆ ਤੁਸੀਂ, ਪੂਰੀ ਖੇਤੀ ਹੋ ਰਹੀ ਹੈ। ਅੱਗੇ ਚੱਲਾਂਗੇ ਆਪਾਂ, ਦੇਖਦੇ ਹਾਂ ਅੱਗੇ ਕੀ ਹੈ ਹਨਾ। ਇਹ ਕਹਿੰਦੇ ਅੱਗੇ ਦੀ ਅੱਗੇ ਜੁੜੀਆਂ ਹੋਈਆਂ ਨੇ ਆਪਸ ਦੇ ਵਿੱਚ। ਥੋੜ੍ਹਾ ਜਿਹਾ ਡੇਂਜਰ ਹੈ ਯਾਰ ਕੰਮ। ਇਹ ਦੇਖੋ, ਇਹ ਹੋਰ ਉੱਪਰ ਪਹੁੰਚ ਗਏ ਯਾਰ ਅੱਗੇ ਦੀ। ਓ ਮਾਈ ਗਾਡ, ਹਾਂ ਦੇਖੋ ਇੱਥੋਂ ਵੀ ਜਿਹੜਾ ਬੁੱਧਾ ਹੈ ਉਹ ਦਿਖਾਈ ਦਿੰਦਾ। ਸ਼ਾਇਦ ਕਿਸੇ ਟਾਈਮ 'ਚ ਮੌਂਕ ਨੇ ਜਿਹੜੇ ਉਹ ਇੱਥੇ ਬੈਠ ਕੇ ਭਗਤੀ ਕਰਦੇ ਹੋਣਗੇ ਤੇ ਦੀਵੇ ਵਗੈਰਾ ਰੱਖਣ ਨੂੰ ਬਣੀਆਂ ਹੋਈਆਂ ਨੇ ਜਗ੍ਹਾ। ਇਹ ਵੀ ਜਗ੍ਹਾ ਬਣਾਈ ਹੋਈ ਹੈ ਦੇਖੋ, ਆਪਣਾ ਸਮਾਨ ਰੱਖਣ ਦੇ ਵਾਸਤੇ। ਤੇ ਛੋਟੇ ਛੋਟੇ ਜਿਹੜੇ ਉਰੇ ਸਹਿਣੀਆਂ ਦੇ ਨਿਸ਼ਾਨ ਨੇ, ਜਿਨ੍ਹਾਂ ਨਾਲ ਇਹ ਪਤਾ ਹੀ ਨਹੀਂ ਕਿੰਨੇ ਟਾਈਮ 'ਚ ਬਣਾਈ ਹੋਊ। ਹੈਲੋ ਰਿਪਨ, ਉੱਪਰ ਦੇਖੋ ਉੱਪਰ। ਹਾਂ, ਹੋਰ ਅੱਗੇ ਚੱਲ ਕੇ ਦੇਖੀਏ ਨਾ ਯਾਰ। ਯਾਰ ਖਤਰਾ ਵੀ ਹੈ, ਪਰ ਦੇਖਦੇ ਹਾਂ ਨਾ ਅੱਗੇ ਕੀ ਹੈ। ਅੱਗੇ ਦੀ ਅੱਗੇ ਆਪਾਂ ਕਿੱਥੇ ਕੁ ਪਹੁੰਚਦੇ ਹਾਂ। ਇਹ ਦੇਖੋ, ਓ ਮਾਈ ਗॉड, ਦੇਖੋ, ਪੂਰਾ ਉੱਪਰ ਪਹੁੰਚ ਚੁੱਕੇ ਆਪਾਂ। ਇਸ ਤਰ੍ਹਾਂ ਅੱਗੇ ਦੀ ਅੱਗੇ ਜੋੜ ਕੇ ਜਿਹੜੀਆਂ ਇੱਥੇ ਗੁਫਾਵਾਂ ਬਣਾਈਆਂ ਹੋਈਆਂ ਨੇ, ਜਿਨ੍ਹਾਂ 'ਚ ਬੁੱਧ ਧਰਮ ਦੇ ਮੌਂਕ ਰਹਿੰਦੇ ਰਹੇ ਨੇ ਕਿਸੇ ਟਾਈਮ ਦੇ ਵਿੱਚ। ਅੱਜ ਇਸ ਸਮੇਂ ਇੱਥੇ ਸੁਨਸਾਨ ਪਸਰੀ ਹੋਈ ਹੈ ਪੂਰੀ। ਹਾਂ, ਉਹ ਸਾਹਮਣੇ ਤਾਲਿਬਾਨ ਦੀ ਚੌਂਕੀ ਹੈ, ਜਿਹੜੇ ਚੈੱਕ ਕਰਦੇ ਨੇ। ਇਹ ਰਿਪਨ ਫਿਰ ਰਿਹਾ, ਇਹ ਕਹਿੰਦਾ ਥੱਲੋਂ ਥੱਲੋਂ ਹੀ ਬਣਾ ਲੈਂਦੇ ਆ। ਤੇ ਉੱਪਰ ਜਾਣ ਵਾਸਤੇ ਜ਼ੋਰ ਵੀ ਲੱਗਦਾ ਤੇ ਰਿਸਕ ਵੀ ਹੈ ਪੂਰਾ। ਹੁਣ ਆਪਾਂ ਥੱਲੇ ਹੀ ਚੱਲਾਂਗੇ ਮੁੜ ਕੇ। ਇਹ ਅੱਗੇ ਅੱਗੇ ਜੁੜੀਆਂ ਹੋਈਆਂ ਨੇ, ਇਹ ਅੱਗੇ ਜਾ ਕੇ ਇਹ ਵੀ ਅੱਗੇ ਜੁੜ ਜਾਂਦੀ ਹੈ ਤੇ ਪਤਾ ਹੀ ਨਹੀਂ ਕਿੱਥੇ ਪਹੁੰਚ ਜਾਂਗੇ, ਹਨਾ ਯਾਰ। ਖੋ ਨਾ ਜਾਈਏ ਇੱਥੇ ਕਿਤੇ। ਆਪਾਂ ਹੁਣ ਵਾਪਸੀ ਚੱਲਦੇ ਹਾਂ। ਇੱਥੋਂ ਜਿਹੜਾ ਬਾਮਿਆਨ ਸ਼ਹਿਰ ਦਾ ਨਜ਼ਾਰਾ ਹੈ, ਜਿਹੜਾ ਸਦੀਆਂ ਪੁਰਾਣਾ ਸ਼ਹਿਰ ਹੈ, ਕੁਛ ਇਸ ਤਰ੍ਹਾਂ ਦਾ। ਉੱਪਰ ਤੁਸੀਂ ਦੇਖ ਸਕਦੇ ਹੋ ਪਹਾੜਾਂ ਤੇ ਰਾਤ ਤਾਜ਼ੀ ਬਰਫ਼ਬਾਰੀ ਹੋਈ ਹੋਈ ਹੈ ਇੱਥੇ, ਤੇ ਟੈਂਪਰੇਚਰ ਇੱਥੇ ਦਾ ਬਹੁਤ ਜ਼ਿਆਦਾ ਡਾਊਨ ਰਹਿੰਦਾ ਹੋਰ ਜਿਹੜਾ ਅਫਗਾਨਿਸਤਾਨ ਆ ਉਹਦੇ ਨਾਲੋਂ। ਇਹ ਉੱਪਰ ਦੇਖੋ ਬਰਫ਼ ਕਿਸ ਤਰ੍ਹਾਂ ਚਮਕ ਰਹੀ ਹੈ ਪਹਾੜਾਂ ਤੇ, ਤੇ ਨੀਚੇ ਪੂਰੀ ਦੀ ਪੂਰੀ ਇਹ ਵੈਲੀ ਆ ਗਈ, ਤੇ ਵੈਲੀ ਦੇ ਵਿੱਚ ਕੱਚੇ ਘਰ ਨੇ ਤੇ ਖੇਤੀ ਹੁੰਦੀ ਹੈ ਪੂਰੀ, ਆਲੂ ਦੀ, ਕਣਕ ਦੀ, ਤੇ ਹੋਰ ਸਾਰੇ ਫਲਾਂ ਵਾਲੇ ਬੂਟੇ ਵੀ ਲੱਗੇ ਹੋਏ ਨੇ ਇੱਥੇ ਲੋਕਾਂ ਦੇ ਘਰਾਂ 'ਚ। ਇਹ ਨਜ਼ਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਬਾਮਿਆਨ ਦੇ ਬੁੱਧ ਹੈਰੀਟੇਜ ਤੋਂ ਹੈ, ਤੇ ਇਹ ਜਗ੍ਹਾ ਜਿਹੜੀ ਇੱਥੇ ਆਪਾਂ ਘੁੰਮਣ ਆਏ ਹੋਏ ਆ। ਇਹ ਬਾਈ ਸਾਡਾ ਇਹਨੂੰ ਘੁਮਾ ਰਿਹਾ ਹੈਗਾ। ਇੰਗਲਿਸ਼ ਹੀ ਆਉਂਦੀ ਇਹਨੂੰ, ਉਰਦੂ ਜਾਂ ਹਿੰਦੀ ਨਹੀਂ ਆਉਂਦੀ ਹੈਗੀ। ਇਹ ਬਾਈ ਕਹਿ ਰਿਹਾ, ਕਹਿੰਦਾ ਇੱਧਰ ਦੀ ਆਪਾਂ ਨੀਚੇ ਉਤਰ ਸਕਦੇ ਹਾਂ। ਕੰਮ ਤਾਂ ਖਤਰੇ ਵਾਲੀ ਹੈ ਸੇਵਕਾ ਇੱਥੇ, ਪਰ ਆਪਾਂ ਚੱਲਾਂਗੇ ਤੁਹਾਡੇ ਲਈ ਹੌਲੀ ਹੌਲੀ। ਤੇ ਇਹ ਦੇਖੋ, ਇੱਧਰ ਤਾਂ ਯਾਰ ਪੂਰਾ ਹੀ ਖਤਰਾ ਹੈ, ਨੀਚੇ ਜਾ ਸਕਦੇ ਹਾਂ ਆਪਾਂ। ਇਹ ਇੱਧਰੋਂ ਬਾਹਰ ਨੂੰ ਨਿਕਲੀਆਂ ਹੋਈਆਂ ਨੇ ਚਟਾਨਾਂ, ਥੋੜ੍ਹਾ ਜਿਹਾ ਇੱਧਰ ਨੂੰ ਹੋ ਕੇ ਤੁਰਨਾ ਪੈਂਦਾ। ਇਹ ਵਿਪਨ ਉਰੀ ਆ ਗਏ ਇੱਧਰ। ਇਹ ਦੇਖੋ ਯਾਰ, ਹਨਾ, ਇੱਥੇ ਪੂਰਾ ਅੱਗ ਉੱਗ ਬਾਲੀ ਹੋਈ ਆ। ਮੈਨੂੰ ਐਂ ਲੱਗਦਾ ਵੀ ਪੁਰਾਣੇ ਸਮੇਂ 'ਚ ਇਹ ਰਸੋਈ ਹੁੰਦੀ ਹੋਣੀ ਹੈ, ਜਿੱਥੇ ਲੋਕ ਖਾਣਾ ਵਗੈਰਾ ਬਣਾਉਂਦੇ ਸੀ। ਇੱਥੇ ਵੀ ਦੇਖੋ ਧੂਏ ਦੇ ਨਿਸ਼ਾਨ ਨੇ ਪੂਰੇ, ਇਹ ਪੂਰਾ ਕਾਲਾ ਹੋਇਆ ਪਿਆ ਇੱਥੋਂ। ਤੇ ਇੱਧਰ ਸਾਡੇ ਭਾਜੀ ਵੀ ਘੁੰਮ ਰਹੇ ਨੇ ਕਾਲਾ ਸੂਟ ਪਾ ਕੇ। ਕਿਉਂ ਬਾਈ, ਕਿਵੇਂ ਲੱਗ ਰਿਹਾ ਹੈ?
ਔਖਾ ਯਾਰ ਕੰਮ ਇਹ ਤਾਂ।
ਔਖਾ ਸੇਵਕਾ, ਕੰਮ ਖਤਰੇ ਵਾਲਾ ਇੱਥੇ।
ਖਤਰੇ ਵਾਲਾ।
ਤੇ ਇੱਥੇ ਕੋਈ ਐ ਨਹੀਂ ਹੈਗਾ ਵੀ ਇੱਧਰ ਰੱਸੀ ਰੁੱਸੀ ਲਾਈ ਹੋਊ ਵੀ ਬਚ ਜਾਂਗੇ, ਕੋਈ ਲਾਇਆ ਹੋਊ ਚੀਜ਼। ਤੇ ਐਂ ਫਿਰ ਰਿਹਾ ਤੁਹਾਡੇ ਲਈ ਅਸੀਂ, ਖਤਰੇ ਵਾਲੇ ਕੰਮ ਕਰ ਰਿਹਾ। ਇੱਧਰੋਂ ਚਹਿਲ ਸਾਹਿਬ ਵੀ ਖਤਰਾ ਮੁੱਲ ਲੈ ਰਹੇ ਨੇ ਤੇ ਮੈਂ ਵੀ।
ਸਾਡਾ ਬੰਦਾ ਜਿਹੜਾ ਉਹ ਵੀ ਤਿਲਸ ਤਿਲਸ ਕੇ ਉਤਰ ਰਿਹਾ ਹੈ, ਤੇ ਸਾਨੂੰ ਵੀ ਇਸੇ ਤਰ੍ਹਾਂ ਹੀ ਉਤਰਨਾ ਪੈਣਾ। ਤੇ ਇੱਧਰ ਵੀ ਜਿਹੜੀਆਂ ਕੇਵਜ਼ ਨੇ ਉਹਨਾਂ ਦੇ ਵਿੱਚ ਅੱਗ ਬਾਲੀ ਹੋਈ ਹੈ ਪੂਰੀ, ਤੇ ਕੇਵਜ਼ ਜਿਹੜੀਆਂ ਅੱਗੇ ਤੋਂ ਅੱਗੇ ਜੁੜੀਆਂ ਹੋਈਆਂ ਨੇ ਆਪਸ ਦੇ ਵਿੱਚ, ਤੇ ਉਹ ਵੀ ਅੱਗੇ ਤੁਸੀਂ ਦੇਖ ਸਕਦੇ ਹੋ। ਇਹ ਐ ਨਹੀਂ ਪਤਾ ਵਿੱਚੋਂ ਵਿੱਚ ਹੋ ਕੇ ਉੱਪਰ ਨਿਕਲ ਜਾਣ ਜਾਂ ਐ ਨਹੀਂ ਪਤਾ ਤੁਹਾਨੂੰ ਥੱਲੇ ਲੈ ਜਾਣ। ਇਹ ਭੂਲ ਭੁਲਈਆ ਹੀ ਬਣਾਈ ਹੋਈ ਹੈ ਪੂਰੀ ਮੌਂਕ ਦੀ। ਇੱਥੇ ਪਹਾੜ ਨੇ ਜਿਹੜੇ ਉਹ ਸਦੀਆਂ ਤੋਂ ਐਂ ਖੜੇ ਰਹਿੰਦੇ ਨੇ ਤੇ ਸਮੇਂ ਦੀ ਗਵਾਹੀ ਭਰਦੇ ਨੇ। ਇਹ ਲੋਕੇਸ਼ਨ ਦੇਖੋ ਨਾ, ਜਦੋਂ ਜਦੋਂ ਸੱਤਵੀਂ ਸਦੀ ਦੇ ਵਿੱਚ ਇਹ ਲੋਕੇਸ਼ਨ ਲੱਭੀ ਗਈ ਹੋਣੀ ਹੈ, ਤਾਂ ਇੱਥੋਂ ਵਿਊ ਹੈ ਜਿਹੜਾ ਇਹੋ ਜਿਹਾ ਹੀ ਹੁੰਦਾ ਹੋਣਾ। ਘਰ ਥੋੜ੍ਹੇ ਘੱਟ ਹੋਣਗੇ ਉਦੋਂ ਤੇ, ਪਰ ਸਾਹਮਣੇ ਜਿਹੜੇ ਪਹਾੜ ਨੇ ਉਹ ਸ਼ਾਂਤੀ ਦੀ ਗਵਾਹੀ ਭਰਦੇ ਨੇ। ਪੂਰੀ ਸ਼ਾਂਤੀਪੂਰਵਕ ਮਾਹੌਲ ਸੀ ਇੱਥੇ, ਚਿੜੀਆਂ ਦੀਆਂ ਆਵਾਜ਼ਾਂ ਤੇ ਪਾਣੀ ਦੇ ਸੋਰਸ, ਸਾਰਾ ਕੁਛ ਸੀ ਕਿਸੇ ਟਾਈਮ 'ਚ ਇੱਥੇ। ਸਾਰਾ ਕੁਛ ਹੈ ਜਿਹੜਾ ਸਮਾਂ ਉਹ ਸਮੇਂ ਦੇ ਨਾਲ ਬਦਲਦਾ ਰਹਿੰਦਾ ਹੈ। ਸਮਾਂ ਜਿਹੜਾ ਉਹ ਸਭ ਤੋਂ ਬਲਵਾਨ ਹੈ। ਵੱਡੇ ਵੱਡੇ ਰਾਜੇ ਮਹਾਰਾਜੇ ਤੇ ਵੱਡੇ ਵੱਡੇ ਧਾਰਮਿਕ ਲੋਕ ਵੀ ਸਮੇਂ ਦੇ ਨਾਲ ਹੋ ਹੋ ਕੇ ਚਲੇ ਗਏ। ਇਹ ਦੇਖੋ ਨੀਚੇ ਜਾਂਦਾ ਰਸਤਾ, ਇਹ ਨਹੀਂ ਪਤਾ ਕਿੱਥੇ ਜਾ ਕੇ ਨਿਕਲਿਆ, ਨਹੀਂ ਪਤਾ ਇੱਥੇ ਬੰਦ ਹੀ ਹੋ ਜੇ। ਉਤਰੇ ਤਾਂ ਬਹੁਤ ਹੋਏ ਨੇ ਲੋਕ ਯਾਰ ਇਹਦੇ ਵਿੱਚ, ਪਤਾ ਨਹੀਂ ਤਾਂ ਬੱਕਰੀਆਂ ਬੱਕਰੀਆਂ ਉਤਰੀਆਂ ਹੋਈਆਂ ਨੇ ਇਹਨਾਂ ਦੀਆਂ। ਇੱਥੇ ਵੀ ਜਿਹੜੀ ਅੱਗ ਦੇ ਨਿਸ਼ਾਨ ਨੇ ਉਹ ਪੂਰੀ ਕਾਲਸ ਫਿਰੀ ਹੋਈ ਆਲੇ ਦੁਆਲੇ। ਤੇ ਆਪਾਂ ਹੁਣ ਚੱਲਾਂਗੇ ਨੀਚੇ, ਅੱਗੇ ਵੀ ਤੁਹਾਨੂੰ ਦਿਖਾਉਣੇ ਆ, ਅੱਗੇ ਵੀ ਜਗ੍ਹਾ ਹੈਗੀ। ਆਪਾਂ ਜਿਹੜਾ ਉੱਥੋਂ ਵਾਪਸ ਆ ਗਏ, ਉਹ ਕਾਲਾ ਕਾਲਾ ਜਿਹਾ ਲੱਗਿਆ ਹੋਇਆ, ਤੇ ਉੱਥੋਂ ਐਂ ਹੋ ਕੇ ਇੱਥੇ ਨੀਚੇ ਆ ਗਏ ਆਪਾਂ। ਤੇ ਜਿਹੜੀਆਂ ਇਹ ਗੁਫਾਵਾਂ ਨੇ ਇਹ ਆਪਸ ਦੇ ਵਿੱਚ ਜੁੜੀਆਂ ਹੋਈਆਂ ਵੀ ਨੇ, ਕਈ ਨਹੀਂ ਵੀ ਜੁੜੀਆਂ ਹੋਈਆਂ। ਸਮੇਂ ਨੇ ਜਿਹੜਾ ਇਹਨਾਂ ਦੇ ਅੱਗੇ ਜਗ੍ਹਾ ਸੀ ਉਹ ਖੁਰ ਗਈ ਜਾਂ ਫਿਰ ਫੁੱਟ ਗਈਆਂ। ਪਹਾੜ ਜਿਹੜੇ ਨੇ ਉਹ ਅਲੱਗ ਹੋਈ ਜਾਂਦੇ ਨੇ। ਇਹ ਪਹਾੜ ਵੀ ਦੇਖੋ ਤੁਸੀਂ, ਅਲੱਗ ਜੇ ਹੋ ਰਿਹਾ ਇਹ ਵੀ। ਤੇ ਸਮੇਂ ਨਾਲ ਇਹ ਜਿਹੜਾ ਸਥਾਨ ਹੈ ਉਹ ਜਿਵੇਂ ਖੁਰਦਾ ਜਾਂਦਾ ਹੁੰਦਾ ਹੈ। ਤੇ ਜਿਹੜੀਆਂ ਗੁਫਾਵਾਂ ਨੇ ਇਹਨਾਂ ਦਾ ਜਿਹੜਾ ਸਾਈਜ਼ ਹੈ ਜਾਂ ਜਿਵੇਂ ਦੀਆਂ ਬਣੀਆਂ ਹੋਈਆਂ ਸੀ ਉਦੋਂ ਬਦਲਦੀਆਂ ਜਾ ਰਹੀਆਂ ਨੇ। ਮੇਰੇ ਖਿਆਲ 'ਚ ਇਹ ਪੰਦਰਾਂ ਸੌ ਸਤਾਰਾਂ ਸੌ ਸਾਲ ਪਹਿਲਾਂ ਆਪਸ ਦੇ ਵਿੱਚ ਜੁੜੀਆਂ ਹੋਣਗੀਆਂ ਸਾਰੀਆਂ ਦੀਆਂ ਸਾਰੀਆਂ। ਤੇ ਇਸ ਤਰ੍ਹਾਂ ਕੁਛ ਉਤਰਨਾ ਪੈਂਦਾ ਹੈ। ਹਾਂ, ਚਹਿਲ ਸਾਹਿਬ ਦੇਖ ਲਓ ਤੁਹਾਡੇ ਲਈ ਕਿੰਨੀ ਮਿਹਨਤ ਕਰ ਰਹੇ ਨੇ।
ਕਿਤੇ ਰੁੜਦੇ ਦੀ ਨਾ ਬਣਾ ਦੀ ਭਰਾਵਾ, ਵਾਇਰਲ ਵੀ ਵਾਲੀ ਹੋਊ।
ਹਾਂ, ਇੱਥੋਂ ਦੀ ਆ ਜਾ, ਚਾਹੇ ਚਾਹੇ ਉੱਪਰ ਦੀ ਐਂ ਦੀ ਆ ਜਾ, ਇੱਥੋਂ ਦੀ ਆ ਜਾ। ਇਸ ਤਰ੍ਹਾਂ ਦਾ ਮਾਹੌਲ ਹੈ ਕੁਛ। ਤੇ ਉਤਰਿਆ ਚਹਿਲ ਸਾਹਿਬ ਵੀ। ਜਿਹੜੀਆਂ ਇੱਥੇ ਕੇਵਜ਼ ਨੇ ਇਹਨਾਂ ਦੀ ਗਿਣਤੀ ਮੈਨੂੰ ਐਂ ਲੱਗਦਾ ਵੀ ਹਜ਼ਾਰਾਂ ਦੇ ਵਿੱਚ ਹੋਣੀ ਹੈ। ਤੇ ਉਹ ਉੱਪਰ ਤੱਕ ਵੀ ਦੇਖੋ ਤੁਸੀਂ ਕੇਵਜ਼ ਬਣੀਆਂ ਹੋਈਆਂ ਨੇ। ਇਹ ਦੇਖੋ ਕਿੱਥੇ ਬਣੀ ਹੋਈ ਹੈ।
ਤੇ ਇੱਧਰ ਵੀ ਕੇਵਸ ਬਣੀਆਂ ਹੋਈਆਂ ਨੇ, ਇੱਕ ਦੂਜੇ ਨਾਲ ਕਨੈਕਟ ਨੇ, ਇੱਕ ਦੂਜੇ ਨਾਲ ਇਹਨਾਂ ਦਾ ਜਿਹੜਾ ਰਸਤਾ ਉਹ ਮਿਲਦਾ ਹੈਗਾ। ਇਹ ਉੱਪਰ ਦੇਖੋ, ਇੱਕ ਦੇ ਮੈਂ ਦੇਖ ਰਿਹਾ ਵੀ ਗੇਟ ਵੀ ਲੱਗਿਆ ਹੋਇਆ, ਇਹਦੇ ਵਿੱਚ ਦੇਖੋ ਤੁਸੀਂ ਗੇਟ ਲੱਗਿਆ ਹੋਇਆ। ਤੇ ਕੇਵਸ ਨੇ ਜਿਹੜੀਆਂ ਇੱਕ ਦੂਜੇ ਨੂੰ ਕਨੈਕਟ ਕਰਦੀਆਂ ਨੇ, ਜਿਹੜਾ ਰਸਤਾ ਇੱਕ ਇੱਕ ਦੂਜੇ ਤੋਂ ਅੱਗੇ ਅੱਗੇ ਜਾਈ ਜਾਂਦਾ। ਜਿਹੜੀਆਂ ਮੂਰਤੀਆਂ ਇੱਥੇ ਤੋੜੀਆਂ ਗਈਆਂ ਨੇ ਉਹਨਾਂ ਦੇ ਸਾਰੇ ਅਵਸ਼ੇਸ਼ ਨੇ, ਜਾਂ ਤੁਸੀਂ ਐਂ ਕਹਿ ਲਓ ਵੀ ਪਾਰਟ ਨੇ, ਤੇ ਪਾਰਟ ਉਰੇ ਰੱਖ ਕੇ ਇਹਨਾਂ ਨੂੰ ਦੁਬਾਰਾ ਜੋੜਨ ਦੀ ਕੋਸ਼ਿਸ਼ ਪੁਰਾਤੱਤਵ ਵਿਭਾਗ ਹੈ ਜਿਹੜਾ ਇੱਥੋਂ ਦਾ ਉਹ ਕਰ ਰਿਹਾ। ਉੱਪਰ ਵੀ ਇਹ ਛੱਤ ਛੁੱਤ ਪਾਈ ਗਈ ਹੈ ਇਹਦੇ ਵੀ ਇਹ ਕਿਸੇ ਨਾ ਕਿਸੇ ਟਾਈਮ ਦੇ ਵਿੱਚ ਇਹਨਾਂ ਨੂੰ ਰੀਬਿਲਡ ਕੀਤਾ ਜਾਵੇ, ਜਾਂ ਜਿਹੜਾ ਇਤਿਹਾਸ ਹੈ ਉਹਨੂੰ ਸਾਂਭਿਆ ਹੋਇਆ। ਤੇ ਇਕੱਲੇ ਇਕੱਲੇ ਪਾਰਟ ਦੇ ਉੱਪਰ ਇਹਨਾਂ ਨੇ ਦੇਖੋ ਇਹ ਲਾਏ ਹੋਏ ਨੇ ਟੈਗ ਬਕਾਇਦਾ ਵੀ ਇਹ ਕਿਹੜਾ ਪਾਰਟ ਹੈ, ਕਿਹੜਾ ਪਾਰਟ ਹੈ। ਇਹਨੂੰ ਜੋੜ ਕੇ ਤਾਂ ਨਹੀਂ ਮੇਰੇ ਖਿਆਲ 'ਚ ਦੁਬਾਰੇ ਬਣ ਸਕਦੀ ਕਿ ਜਿਹੜੀ ਚੀਜ਼ ਕੇਰਾਂ ਡਿਸਟਰੋਏ ਹੋ ਗਈ, ਤੇ ਪਰ ਉਹਦੇ ਜਿਹੜੇ ਪਾਰਟ ਨੇ ਉਹਨਾਂ ਨੂੰ ਸਾਂਭਿਆ ਗਿਆ। ਇਹ ਬੁੱਧਾ ਜੀ ਦੀ ਮੂਰਤੀ ਸੀ ਜਿਹੜੀ, ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡੀ ਵੱਡੀ ਹੋਣੀ ਹੈ, ਹਨਾ। ਤੇ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਕਹਿੰਦੇ ਮੂਰਤੀ ਇੱਥੇ ਹੀ ਸੀ, ਤੇ ਜਿਹੜੀ ਦੋ ਹਜ਼ਾਰ ਇੱਕ ਦੇ ਵਿੱਚ ਪੂਰੀ ਤਰ੍ਹਾਂ ਤਬਾਹ ਕਰਤੀ। ਇਹ ਸਾਹਮਣੇ ਹੀ ਹੈ ਇਹਦੇ, ਇੱਧਰ ਬਣਾਈ ਗਈ ਹੈ ਜਗ੍ਹਾ, ਇੱਧਰ ਵੀ ਬਣਾਈ ਗਈ ਹੈ ਇਸੇ ਤਰ੍ਹਾਂ ਦੀ। ਅੱਗੇ ਵੀ ਤੁਹਾਨੂੰ ਦਿਖਾਉਣੇ ਆ, ਇੱਕ ਮੂਰਤੀ ਅੱਗੇ ਸੀ। ਇਹ ਦੋ ਪਾਰਟ ਨੇ ਇੱਥੋਂ ਦੇ, ਇੱਕ ਨਾਰਥ ਹੈ ਤੇ ਇੱਕ ਸਾਊਥ ਹੈ ਮੇਰੇ ਖਿਆਲ 'ਚ। ਅੱਗੇ ਤੁਹਾਨੂੰ ਦਿਖਾਉਣੇ ਆ, ਅੱਗੇ ਵੀ ਇੱਕ ਬਹੁਤ ਵੱਡੀ ਇਹੋ ਜਿਹੀ ਜਗ੍ਹਾ, ਉੱਥੇ ਚੱਲਾਂਗੇ ਹੁਣ ਆਪਾਂ। ਉਹ ਜੀ ਜਿਹੜੀਆਂ ਇਹ ਗੁਫਾਵਾਂ ਨੇ ਇਹ ਤਕਰੀਬਨ ਦੋ ਤੋਂ ਢਾਈ ਕਿਲੋਮੀਟਰ ਦੇ ਏਰੀਏ 'ਚ ਨੇ। ਤੇ ਆਪਾਂ ਇੱਕ ਹੋਰ ਵੱਡੀ ਮੂਰਤੀ ਜਿਹੜੀ ਇੱਥੇ ਢਾਈ ਗਈ ਹੈ ਉਹਦੇ ਵੱਲ ਨੂੰ ਜਾ ਰਹੇ ਹਾਂ। ਇਹਦੇ ਵੀ ਨੇੜੇ ਤੇੜੇ ਬਹੁਤ ਸਾਰੀਆਂ ਕੇਵਸ ਨੇ। ਕੇਵਸ ਤਾਂ ਮੈਨੂੰ ਐਂ ਲੱਗਦਾ ਵੀ ਇੱਥੇ ਹਜ਼ਾਰਾਂ 'ਚ ਹੀ ਨੇ, ਤੇ ਜਿਨ੍ਹਾਂ 'ਚ ਕਦੇ ਬੋਧੀ ਮੌਂਕ ਰਹਿੰਦੇ ਰਹੇ ਹੋਣਗੇ। ਹੁਣ ਆਪਾਂ ਚੱਲਾਂਗੇ ਅੱਗੇ। ਇਹ ਕਹਿੰਦੇ ਵੀ ਤੁਰ ਕੇ ਜਾਣਾ ਪੈਣਾ ਤੁਹਾਨੂੰ, ਤੇ ਇੱਥੇ ਕੋਈ ਕਾਰ ਵਗੈਰਾ ਨਹੀਂ ਆਉਂਦੀ। ਅੱਗੇ ਖੇਤ ਨੇ ਸਾਰੇ, ਖੇਤੀ ਹੁੰਦੀ ਹੈ। ਤੇ ਖੇਤਾਂ ਦੇ ਵਿੱਚ ਦੇਖੋ ਤੁਸੀਂ ਬਹੁਤ ਸਾਰੇ ਪੱਥਰ ਨੇ ਇੱਥੇ। ਇਹ ਹੈ ਜੀ ਉਹ ਜਗ੍ਹਾ ਜਿੱਥੇ ਆਪਾਂ ਹੁਣ ਚੱਲਾਂਗੇ। ਜਾਣ ਦਾ ਰਸਤਾ ਨਹੀਂ ਪਤਾ ਲੱਗ ਰਿਹਾ ਸਾਨੂੰ ਵੀ ਕਿੱਧਰ ਦੀ ਜਾਊਗਾ। ਉਹ ਯਾਰ ਗੇਟ ਬੰਦ ਆ ਉੱਧਰ ਦੀ, ਉਹ ਖੂੰਜੇ ਦੇ ਵਿੱਚ ਜਾਣਾ ਪੈਣਾ ਇੱਕ ਵਾਰੀ, ਤੇ ਇੱਥੋਂ ਹੀ ਸਿੱਧੇ ਹੀ ਚੱਲਦੇ ਹਾਂ ਆਪਾਂ। ਇਹ ਕੰਧ ਵੀ ਐਂ ਲੱਗਦਾ ਜਿਵੇਂ ਉੱਪਰ ਜਾਣ ਦਾ ਰਸਤਾ ਹੁੰਦਾ, ਪਰ ਇਹ ਕੰਧ ਰਸਤਾ ਨਹੀਂ ਹੈਗੀ, ਆਪਾਂ ਨੂੰ ਨੀਚੇ ਦੀ ਹੋ ਕੇ ਫੇਰ ਉੱਪਰ ਜਾਣਾ ਪੈਣਾ। ਉਹ ਵਾਲਾ ਰਸਤਾ ਜਿਹੜਾ ਉਹ ਉੱਪਰ ਤੱਕ ਜਾਊਗਾ।
ਇਹੋ ਜਿਹੀ ਸਾਈਟ ਤੇ ਜਿਹੜੇ ਤੁਸੀਂ ਦੇਖੋ ਵੀ ਸਾਨੂੰ ਇੱਥੋਂ ਦੇ ਦੋ ਲੋਕਲ ਲੋਕ ਹੀ ਮਿਲੇ ਨੇ, ਲੋਕਲ ਲੋਕ ਬਹੁਤ ਘੱਟ ਆ ਰਹੇ ਨੇ। ਤੇ ਇਹੋ ਜਿਹਾ ਨਜ਼ਾਰਾ ਇੱਥੋਂ ਉੱਪਰੋਂ। ਇਹ ਦੂਜੀ ਸਾਈਟ ਹੈ, ਪਹਿਲੀ ਜਗ੍ਹਾ ਆਪਾਂ ਉਧਰ ਜਾ ਕੇ ਆਏ ਹਾਂ ਤੇ ਆਪਾਂ ਸਾਰਾ ਕਵਰ ਕਰਨ ਦੇ ਮਨ 'ਚ ਆ। ਇਹ ਹੈ ਜੀ ਉਹ ਜਗ੍ਹਾ ਜਿੱਥੇ ਇੱਕ ਹੋਰ ਸਟੈਚੂ ਹੁੰਦਾ ਸੀ। ਇਹਨੂੰ ਡਾਇਨਾਮਾਈਟ ਲਾ ਕੇ ਕਹਿੰਦੇ ਵਿੱਚ ਕਲੀਆਂ ਕਰਕੇ ਬੰਬ ਲਾ ਕੇ ਉਡਾਇਆ ਗਿਆ ਸੀਗਾ। ਇੱਧਰ ਦਿਖਦਾ ਵੀ ਹੱਥ ਸੀਗੇ ਦੋਈ ਸਾਈਡ ਤੇ ਉੱਪਰ ਨਜ਼ਰ ਆਉਂਦਾ ਵੀ ਜਿਹੜਾ ਮੂੰਹ ਸੀ ਮੂਰਤੀ ਦਾ, ਮਹਾਤਮਾ ਬੁੱਧ ਜੀ ਦੀ, ਜਿਹੜਾ ਬਹੁਤ ਵੱਡਾ ਇੱਥੇ ਸਟੈਚੂ ਸੀ। ਇਹ ਦੋ ਹਜ਼ਾਰ ਇੱਕ ਦੇ ਵਿੱਚ ਖਤਮ ਕੀਤਾ ਗਿਆ। ਇਹ ਕੁਛ ਬੋਰਡ ਲਾਇਆ ਗਿਆ ਇੱਥੇ, ਤੁਸੀਂ ਇਹਨੂੰ ਪਾਜ਼ ਕਰਕੇ ਪੜ੍ਹ ਸਕਦੇ ਹੋ। ਇੱਥੇ ਵੀ ਜਿਹੜਾ ਉੱਪਰ ਜਾਣ ਦਾ ਰਸਤਾ ਉੱਥੋਂ ਪੌੜੀਆਂ ਵਿੱਚ ਦੀ ਹੋ ਕੇ ਜਾਂਦਾ ਤੇ ਕਿਤੇ ਨਾ ਕਿਤੇ ਉੱਪਰ ਤੱਕ ਮਿਲਦਾ ਹੈਗਾ। ਉਹ ਸਾਰੀਆਂ ਗੁਫਾਵਾਂ ਨੇ ਜਿਹੜੀਆਂ ਕੇਵਸ ਨੇ ਉੱਪਰ ਤੱਕ ਮਿਲਦੀਆਂ ਨੇ ਤੇ ਰਸਤਾ ਉੱਪਰ ਦੀ ਹੁੰਦਾ ਇਹ। ਤੇ ਇੱਧਰ ਵੀ ਰਸਤਾ ਉੱਪਰ ਤੱਕ ਜਾਂਦਾ, ਉਹ ਰਸਤੇ ਬੰਦ ਕੀਤੇ ਗਏ ਨੇ, ਪਿੱਛੇ ਰਸਤੇ ਨੇ ਇਹਦੇ। ਇਹ ਸ਼ਾਇਦ ਦੁਬਾਰਾ ਬਿਲਡ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਪੈੜ ਵਗੈਰਾ ਬਣਾ ਕੇ ਰੱਖੀ ਹੋਈ ਹੈ। ਇਹ ਵੀ ਰਸਤਾ ਜਿਹੜਾ ਬੰਦ ਕੀਤਾ ਹੋਇਆ। ਇਹਦੇ ਅੰਦਰ ਪੌੜੀਆਂ ਨੇ, ਪੌੜੀਆਂ ਉੱਪਰ ਤੱਕ ਜਾਂਦੀਆਂ ਨੇ, ਉੱਪਰ ਕੇਵ ਨੂੰ ਕਨੈਕਟ ਕਰਦੀਆਂ ਨੇ। ਇਹ ਸੀਗਾ ਮਹਾਤਮਾ ਬੁੱਧ ਜੀ ਦੇ ਸਟੈਚੂ ਜਿਹੜੇ ਬਾਮਿਆਨ ਦੇ ਵਿੱਚ ਲੱਗੇ ਹੋਏ ਨੇ ਤੇ ਬਹੁਤ ਸੋਹਣੀ ਜਗ੍ਹਾ ਲੱਗੀ ਸਾਨੂੰ। ਇੱਕ ਹਜ਼ਾਰ ਸਾਲ ਤੋਂ ਵੀ ਵੱਧ ਪੁਰਾਣੀਆਂ ਇਹ ਜਗ੍ਹਾ ਨੇ, ਲਗਭਗ ਛੇਵੀਂ ਤੋਂ ਸੱਤਵੀਂ ਸੈਂਚਰੀ। ਮੈਨੂੰ ਤਾਂ ਇਹ ਲੱਗਿਆ ਸਤਾਰਾਂ ਅਠਾਰਾਂ ਸੌ ਸਾਲ ਪੁਰਾਣੀ ਜਗ੍ਹਾ ਹੈਗੀ ਇਹ ਜਿਹੜੀ ਆਪਾਂ ਹੁਣ ਦੇਖ ਕੇ ਆਏ ਹਾਂ। ਤੇ ਬਾਮਿਆਨ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਨੇ ਜਿਹੜੀਆਂ ਦੇਖਣ ਵਾਲੀਆਂ ਨੇ। ਇੱਥੋਂ ਦਾ ਮੌਸਮ ਆ ਜਿਹੜਾ ਉਹ ਬਹੁਤ ਵਧੀਆ, ਜਿਵੇਂ ਆਪਣੇ ਮਨਾਲੀ ਦੇ ਵਿੱਚ ਮੌਸਮ ਹੁੰਦਾ ਉਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ ਇਹ।